ਇਹ ਰਾਤੀ ਅਹ, ਕੋਈ ਪੌਣੇ ਤਿੰਨ ਵਜੇ ਦੇ ਕਰੀਬ ਜੀ, ਇਹ ਸਾਨੂੰ ਤੇ ਪਤਾ ਸਵੇਰੇ ਲੱਗਿਆ ਸਵਾ ਪੰਜ ਜਦੋਂ ਅਸੀਂ ਉੱਠੇ ਆ। ਪੌਣੇ ਮੈਂ ਆਪਣੇ ਸੀਸੀਟੀਵੀ ਲੱਗੇ ਹੋਏ, ਮੈਂ ਉਹਦੇ 'ਚ ਕੈਮਰੇ ਸਾਰੇ ਚੈੱਕ ਕੀਤੇ ਆ ਕਿ ਪੌਣੇ ਤਿੰਨ ਵਜੇ ਦੇ ਕਰੀਬ ਤਿੰਨ ਬੰਦੇ ਆਏ ਆ। ਬਾਹਰੋਂ ਇੱਕ ਬੰਦਾ ਟੱਪ ਕੇ ਅੰਦਰ ਆਇਆ। ਪਹਿਲੇ ਉਹਨੇ ਬਾਹਰਲੇ ਦਰਵਾਜ਼ੇ ਸਾਰੇ ਚੈੱਕ ਕੀਤੇ ਵੀ ਕੋਈ ਸ਼ਾਇਦ ਕੋਈ ਖੁੱਲ੍ਹਾ ਮਿਲ ਜਾਵੇ, ਉਹ ਮਿਲਿਆ ਨਹੀਂ। ਫਿਰ ਕਰਦਾ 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 ਉਹ ਬੈਕਯਾਰਡ ਵਾਲੇ ਪਾਸੇ ਗਿਆ। ਉਧਰ ਸਾਡੇ ਬੈਕ ਸਾਈਡ ਤੇ ਸਾਡੀ ਕਿਚਨ ਹੈ, ਉੱਥੇ ਵੀ ਉਹਨੇ ਬਾਕੀਆਂ ਦੇ, ਸਾਡੀ ਜੁਆਇੰਟ ਫੈਮਲੀਆਂ ਤਿੰਨ ਚਾਰ ਰਹਿੰਦੀਆਂ ਇੱਥੇ, ਇਹਨਾਂ ਨੇ ਸਾਰਿਆਂ ਦੇ ਦਰਵਾਜ਼ੇ ਖੋਲ੍ਹਣ ਦੀ ਕੋਸ਼ਿਸ਼ ਕੀਤੀ ਹੈ। ਸਾਡੀ ਕਿਚਨ ਦੇ 'ਚ ਜਿਹੜਾ ਦਰਵਾਜ਼ਾ ਲੱਗਾ, ਉਹਨੂੰ ਥੋੜ੍ਹਾ ਜਿਹਾ ਪਾਰਟ ਉਹਦਾ ਜਾਲੀ ਦਾ ਲੱਗਾ ਹੋਇਆ। ਉਹਨੇ ਜਾਲੀ ਤੋੜ ਕੇ ਤੇ ਅੰਦਰੋਂ ਕੁੰਡੀ ਖੋਲ੍ਹੀ ਹੈ ਤੇ ਉਹ ਖੋਲ੍ਹ ਕੇ, ਤੇ ਮੈਂ ਬਿਲਕੁਲ ਨਾਲ ਦੇ ਕਮਰੇ 'ਚ ਸੁੱਤਾ ਹੋਇਆ, ਲੇਕਿਨ ਏਸੀ ਚੱਲਦਾ ਸੀ, ਦਰਵਾਜ਼ੇ ਬੰਦ, ਨਹੀਂ ਪਤਾ ਲੱਗਾ। ਅਲਮਾਰੀ ਖੋਲ੍ਹ ਕੇ ਉਹਨਾਂ ਨੇ ਤੇ ਮੇਰੀ ਵਾਈਫ ਦੀ ਜੁਐਲਰੀ ਸੀ ਥੋੜ੍ਹੀ, ਥੋੜ੍ਹਾ ਕੈਸ਼ ਹੈਗਾ ਸੀ ਤੇ ਥੋੜ੍ਹੇ ਜਿਹੇ ਮੇਰੇ ਕੋਲ ਸੌ ਕੁ ਮੇਰੇ ਕੋਲ ਯੂਕੇ ਦੇ ਪਾਉਂਡ ਪਏ ਸੀਗੇ, ਉਹ ਸਾਰੇ ਲੈ ਗਏ।
ਤੁਹਾਨੂੰ ਕਦੋਂ ਸਵੇਰੇ ਪਤਾ ਚੱਲਦਾ ਹੈ?
ਸਵੇਰੇ ਸਾਢੇ ਪੰਜ ਵਜੇ ਮੈਂ ਉੱਠਿਆ, ਮੇਰੀ ਵਾਈਫ ਉੱਠੀ, ਬਾਥਰੂਮ ਗਈ, ਉਹਨੇ ਕਿਹਾ ਅਲਮਾਰੀ ਖੁੱਲ੍ਹੀ ਪਈ ਹੈ ਤੇ ਥੱਲੇ ਉਹਦੇ ਚੋਂ ਬੈਗ ਬਾਹਰ ਡਿੱਗੇ ਹੋਏ ਆ, ਤੇ ਉਹ ਦੇਖਿਆ ਤੇ ਉਹ ਦਰਵਾਜ਼ਾ ਵੀ ਟੁੱਟਾ ਹੋਇਆ ਸੀਗਾ। ਸਵੇਰੇ ਪਤਾ ਲੱਗਾ ਜੀ।